ਤੂੰ ਤਿਆਰ ਸ਼ਿਆਰ ਹੋ ਕੇ ਕਿੱਥੇ ਚੱਲੀ ਆ?
ਮੈਂ ਆਪਣੇ ਦੋਸਤ ਦੇ ਨਾਲ ਘੁੰਮਣ ਫਿਰਨ ਚੱਲੀ ਆ।
ਹੈਂ? ਆਪਣੇ ਕਿਹੜੇ ਦੋਸਤ ਨਾਲ ਚੱਲੀ ਆ?
ਮੇਰਾ ਦੋਸਤ ਹੈਗਾ ਬੱਬੂ, ਮੈਂ ਉਹਦੇ ਨਾਲ ਘੁੰਮਣ ਫਿਰਨ ਚੱਲੀ ਆ।
ਮੁੰਡੇ ਤੇ ਮੁੰਡੇ ਦੋਸਤ ਨਹੀਂ ਹੁੰਦੇ।
ਤੇ ਫੇਰ ਕੀ ਹੋ ਗਿਆ ਹੈ? ਮੈਂ ਜਾ ਨਹੀਂ ਸਕਦੀ ਉਹਨਾਂ ਦੇ ਨਾਲ ਘੁੰਮਣ ਫਿਰਨ?
ਮੈਂ ਦੱਸਦਾ ਮੰਮੀ ਨੂੰ। ਮੰਮਾ।
ਹਾਂਜੀ।
ਦੀਦੀ ਦੀਦੀ ਆਪਣੇ ਫਰੈਂਡ ਨੂੰ ਮਿਲਣ ਚੱਲੀ, ਬੱਬੂ ਨੂੰ।
ਅੱਛਾ।
ਤੇ ਉਹਨੂੰ ਕਹੋ ਤਿਆਰ ਸ਼ਿਆਰ, ਉਹਨੇ ਨਾ ਲਿਪਸਟਿਕ ਵੀ ਲਾਈ ਆ, ਤੇ ਉਹਨੂੰ ਕਹੋ ਇੱਥੇ ਬਹਿ ਜਾ ਚੁੱਪ ਆਰਾਮ ਨਾਲ।
ਚੱਲ ਪੁੱਤ ਕੋਈ ਨਹੀਂ, ਜਾਣ ਦੇ, ਉਹ ਵਾਕਬ ਹੀ ਆ ਮੁੰਡਾ, ਅੱਗੇ ਵੀ ਘਰ ਆਉਂਦਾ ਵਾ, ਉਹ ਰਿਸ਼ਤੇਦਾਰ ਹੀ ਆ ਆਪਣਾ।
ਮੰਮਾ, ਉਹ ਉਹ ਰਿਸ਼ਤੇਦਾਰ ਆਪਣੀ ਥਾਂ ਤੇ ਆ, ਉਹਨੂੰ ਰੱਖੋ। ਤੇ ਦੀਦੀ ਨੂੰ ਕਹੋ ਤੇ ਤੇ ਤੂੰ ਕਿਤੇ ਨਹੀਂ ਜਾਣਾ।
ਅੱਛਾ।
ਇਹਨੂੰ ਇਹਨੂੰ ਕਹੋ ਸਿਰ ਤੇ ਚੁੰਨੀ ਰੱਖ ਕੇ ਰੱਖੇ, ਜੇ ਬਾਹਰ ਨਿਕਲੀ ਨਾ ਮੈਂ ਇਹਦੀਆਂ ਲੱਤਾਂ ਤੋੜ ਦੇਣੀਆਂ ਜੇ।
ਪੁੱਤ ਜਾਣ ਦੇ ਉਹਨੂੰ, ਉਹ ਆਪਣਾ ਰਿਸ਼ਤੇਦਾਰ ਹੀ ਆ।
ਤੈਨੂੰ ਬਹੁਤਾ ਪਤਾ ਆ, ਮੈਂ ਚੱਲੀ ਆ, ਮੈਂ ਤਾਂ ਜਾਊਂਗੀ ਘੁੰਮਣ ਫਿਰਨ।
ਮੈਂ ਕਿੰਨੀ ਵਾਰ ਮੰਮਾ ਨੂੰ ਸਮਝਾਇਆ ਸੀ, ਮੰਮਾ ਨੇ ਤੇ ਮੇਰੀ ਗੱਲ ਨਹੀਂ ਮੰਨਣੀ। ਇੱਕ ਦਿਨ ਮੰਮਾ ਜ਼ਰੂਰ ਪਛਤਾਣਗੇ ਉਹ ਆਪਣੇ ਫੈਸਲੇ ਤੇ।
ਹਾਏ ਹਾਏ, ਕਿੱਥੇ ਚਲ ਗਈ? ਫੋਨ ਵੀ ਨਹੀਂ ਚੁੱਕਣ ਡਈ, ਨਾ ਆਈ ਆ। ਮੁੰਡਾ ਤੇ ਮੈਨੂੰ ਕਹਿੰਦਾ ਸੀ ਵੀ ਇਹਨੂੰ ਕਿਤੇ ਨਾ ਘਲਾਇਆ ਕਰ। ਮੈਨੂੰ ਤੇ ਕੋਈ ਉਹਦਾ ਅਸਰ ਨਾ ਹੋਇਆ ਮੁੰਡੇ ਦਾ। ਮੈਂ ਤੇ ਫੇਰ ਇਹਨੂੰ ਮੈਂ ਕਿਹਾ ਚੱਲ ਆਂਦੀ ਆ ਮੈਂ ਜਾਣਾ ਵਾ ਤੇ ਚੱਲ ਜਾ ਆਉਣ ਦਿੰਦੀ ਆ, ਤੇ ਇਹ ਥੋੜੀ ਪਤਾ ਸੀ ਵੀ ਇਹਨੇ ਮੁੜਨਾ ਹੀ ਨਹੀਂ ਮੁੜ ਕੇ। ਅੱਗੇ ਤੇ ਫੋਨ ਵੀ ਚੁੱਕ ਲੈਂਦੀ ਹੁੰਦੀ ਸੀ ਤੇ ਨਾ ਹੀ ਅੱਜ ਆਈ ਆ ਤੇ ਨਾ ਹੀ ਫੋਨ ਚੁੱਕਿਆ ਵਾ। ਤੇ ਮੈਨੂੰ ਤੇ ਟੈਨਸ਼ਨ ਬੜੀ ਆ, ਮੈਂ ਤੇ ਸੋਚ ਸੋਚ ਕੇ ਆਪ ਬਿਮਾਰ ਹੋ ਗਈ ਆ। ਤੇ ਕੁੜੀ ਦੀ ਗੱਲ ਕਰੋ ਵੀ ਵੇਖ ਤੂੰ ਘਰੋਂ ਗਈ ਆ ਤੇ ਤੂੰ ਮੁੜਿਆ, ਅਜੇ ਤੱਕ ਨਹੀਂ ਮੁੜੀ। ਫੋਨ ਲਾ ਕੇ ਵੇਖਾਂ ਜੇ ਚੁੱਕ ਲੂਗੀ ਤੇ। ਫੋਨ ਤੇ ਬੰਦ ਆਉਣ ਡਿਆ ਤੇ ਫੋਨ ਕਿੱਥੋਂ ਚੁੱਕਣਾ? ਇਹ ਨਹੀਂ ਆਂਦੀ ਵੀ ਮੇਰੀ ਮਾਂ ਘਰ ਮੈਨੂੰ ਉਡੀਕਦੀ ਹੋਊਗੀ। ਮਾਂ ਤੇਰੀ ਸੁੱਕਣੇ ਪਈ ਆ, ਤੂੰ ਦੱਸ, ਫੋਨ ਕਰਕੇ ਦੱਸ ਦੇ ਮੈਨੂੰ ਕੁਛ ਜੇ ਨਹੀਂ ਆਉਣਾ ਤੇ। ਬਾਹਰ ਵੇਖ ਕੇ ਆਵਾਂ, ਸ਼ਾਇਦ ਆਉਂਦੀ ਦਿਸ ਪਏ ਤੇ ਕਿਤੇ ਹੌਸਲਾ ਹੋਵੇ ਮੈਨੂੰ ਵੀ। ਬਾਹਰ ਤੇ ਕਿਤੇ ਨਹੀਂ ਦਿਸਣ ਡਈ। ਆ ਤੁਰੀ ਹੋਵੇ ਤੇ ਕਿਸੇ ਨੂੰ ਦਿਸੇ, ਜੇ ਉੱਥੋਂ ਹੀ ਨਹੀਂ ਤੁਰੀ ਤੇ ਉਹਨੇ ਦਿਸਣਾ ਕਿੱਥੋਂ ਆ?
ਕੁੜੀ ਨੇ ਤੇ ਨੇਰ ਪਾਤਾ ਦੇਣਾ ਹੀ। ਨਿੱਕਾ ਮੈਨੂੰ ਆਂਦਾ ਵੀ ਸੀ ਵੀ ਮਾਂ ਇਹਨੂੰ ਨਾ ਬਾਹਰ ਇੰਨਾ ਜਾਣ ਦਿਆ ਕਰ, ਬਥੇਰਾ ਮੈਨੂੰ ਵੱਢਦਾ ਰਿਹਾ। ਮੈਂ ਆਖਿਆ ਚੱਲ ਆਂਦੀ ਆ ਤੇ ਕੋਈ ਗੱਲ ਨਹੀਂ ਪੁੱਤ, ਆ ਜੂਗੀ, ਰੋਜ਼ ਜਾਂਦੀ ਆ ਰੋਜ਼ ਆਉਂਦੀ ਆ। ਹੁਣ ਮੈਨੂੰ ਕੀ ਪਤਾ ਸੀ ਵੀ ਸਵੇਰ ਦੀ ਗਈ ਆ ਬਾਹਰ ਤੇ ਹਨੇਰਾ ਇੰਨਾ ਹੋ ਗਿਆ, ਕਿਤੇ ਬੰਦੇ ਨੂੰ ਬੰਦਾ ਨਹੀਂ ਦਿਸਣ ਡਿਆ। ਹੁਣ ਉਹਨੂੰ ਵੱਡੀ ਕੁੜੀ ਨੂੰ ਫੋਨ ਲਾਉਣੀ ਆ ਵੀ ਆਹ ਕਰਤੂਤ ਇਹਨੇ ਘੋਲੀ, ਉਹ ਸਵੇਰ ਦੀ ਗਈ ਤੇ ਅਜੇ ਤੱਕ ਨਹੀਂ ਆਈ, ਤੇ ਇਹਨੂੰ ਪੁੱਛ ਫੋਨ ਕਰਕੇ ਕਿੱਥੇ ਆ, ਤੇ ਨਾਲੇ ਸਵੇਰੇ ਆ। ਹੈਲੋ।
ਹਾਂਜੀ ਮੰਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਆ?
ਹਾਂ ਵਧੀਆ।
ਅੱਛਾ, ਹਾਂਜੀ।
ਹਰਵਿੰਦਰ, ਸਵੇਰੇ ਆਏਂਗੀ?
ਕਿਉਂ, ਕੀ ਕੰਮ ਪੈ ਗਿਆ? ਹਜੇ ਤੇ ਕੱਲ ਪਰਸੋਂ ਹੋ ਕੇ ਗਈ ਮੈਂ।
ਨਹੀਂ ਭੈਣੇ, ਉਹ ਕੁੜੀ ਗਈ ਉਹ ਸਵੇਰ ਦੀ, ਮੈਨੂੰ ਤੇ ਹੁਣ ਮੁੰਡਿਆਂ ਤੋਂ ਵੀ ਡਰ ਲੱਗਣ ਡਿਆ ਈ ਵੀ ਮਾਂ ਤੇਰੀ ਸ਼ਹਿ ਹੀ ਤੇ ਤਾਂ ਹੀ ਇਹ ਜਾਂਦੀ।
ਹੂੰ। ਕਿਉਂ, ਕੀ ਹੋਇਆ?
ਸਵੇਰ ਦੀ ਗਈ ਅਜੇ ਤੱਕ ਨਹੀਂ ਆਈ, ਨਾ ਫੋਨ ਹੀ ਚੁੱਕਣ ਡਈ ਆ। ਅੱਗੇ ਜਾਂਦੀ ਸੀ ਤੇ ਫੋਨ ਵੀ ਕਰ ਦਿੰਦੀ ਸੀ ਤੇ ਆ ਵੀ ਜਾਂਦੀ ਸੀ।
ਛੁੱਟੇ ਮੂੰਹ ਦਾ।
ਅੱਜ ਤੇ ਨਾ ਸਵੇਰ ਦਾ ਫੋਨ ਵੀ ਬੰਦ ਆਉਣ ਡਿਆ ਸੀ।
ਤੇ ਕਿੱਥੇ ਗਈ, ਦੱਸ ਕੇ ਨਹੀਂ ਗਈ ਕੁਛ?
ਦੱਸਣਾ ਦਸਾਉਣਾ ਮੈਨੂੰ ਕੀ ਆ, ਤੇ ਇਹਦੇ ਲੱਛਣ ਕੁੜੀ ਦੇ ਮਾੜੇ ਸੀ।
ਤੈਨੂੰ ਮਾਂ ਪਹਿਲੋਂ ਨਹੀਂ ਪਤਾ ਲੱਗਾ ਸੀਗਾ? ਗਲਤੀ ਤੇ ਤੇਰੀ ਸਾਰੀ, ਕਿਉਂ ਘਲਾਇਆ ਸੀ ਤੂੰ?
ਨਹੀਂ ਮੈਨੂੰ ਜਦੋਂ ਖਰੁੰਡ ਖਰੁੰਡ ਖਾਂਦੀ ਸੀ, ਮੈਂ ਆਨੀ ਹਾਂ ਵੀ ਜਾ, ਵਿਸ਼ਵਾਸ ਪਹਿਲਾਂ ਤੇ ਬਣਾ ਲਿਆ ਬਥੇਰਾ, ਜਾਂਦੀ ਸੀ ਤੇ ਆ ਜਾਂਦੀ ਸੀ, ਅੱਜ ਹੀ ਨਹੀਂ ਮੁੜੀ। ਹੁਣ ਮੈਨੂੰ ਤੇ ਮੁੰਡਿਆਂ ਤੋਂ ਵੀ ਡਰ ਲੱਗਣ ਡਿਆ ਸੀ, ਉਹਨਾਂ ਮੇਰੀ ਪੇਸ਼ੀ ਲਿਆਉਣੀ ਆ।
ਚੱਲ ਹੁਣ ਤੂੰ ਬਿਮਾਰ ਨਾ ਹੋਈ ਤੇ ਮੈਂ ਵੇਖਦੀ ਆ, ਜੇ ਹੁਣ ਮੇਰੇ ਕੋਲ ਟਾਈਮ ਹੋਇਆ ਤੇ ਹੁਣ ਮੈਂ ਆਜੂ, ਨਹੀਂ ਤੇ ਫਿਰ ਮੈਂ ਸਵੇਰੇ ਆਵਾਂਗੀ। ਹੁਣ ਤੇ ਹਨੇਰਾ ਵੀ ਹੋ ਗਿਆ ਵਾ।
ਚੱਲ ਸਵੇਰੇ ਜ਼ਰੂਰ ਆਈ ਮੇਰੀ ਧੀ।
ਚਲੋ ਠੀਕ ਜੇ, ਚੰਗਾ, ਟੈਨਸ਼ਨ ਨਾ ਲਿਓ, ਮੈਂ ਆ ਜਾਵਾਂਗੀ ਸਵੇਰੇ।
ਠੀਕ, ਓਕੇ।
Okay bye. ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਹਾਂ, ਹਾਲ ਸਾਡੇ ਵੇਖ ਲਾ।
ਗੇਟ ਖੁੱਲਾ ਬਾਹਰ, ਤੁਸੀਂ ਅੰਦਰ ਬੈਠੇ, ਬਾਹਰੋਂ ਭਾਵੇਂ ਕੋਈ ਲੁੱਟ ਪੁੱਟ ਕੇ ਗਾਂਹ ਜਾਂਦਾ।
ਨਿੱਕੀ ਤੈਨੂੰ ਦੱਸਾਂ, ਉਹ ਸਵੇਰ ਦੀ ਕੁੜੀ ਗਈ, ਉਹ ਤੇ ਆਈ ਨਹੀਂ, ਉਹਦਾ ਕਰਕੇ ਖੁੱਲ੍ਹਾ ਛੱਡਿਆ ਗੇਟ ਤੇ।
ਹੁਣ ਮੈਂ ਤੇ ਮੈਨੂੰ ਤੇ ਰਾਤ ਸਾਰੀ ਨੀਂਦ ਨਹੀਂ ਆਈ, ਟੈਨਸ਼ਨ ਇੰਨੀ ਲੱਗੀ ਰਹੀ ਵੀ ਪਤਾ ਨਹੀਂ ਕੀ ਹੋ ਗਿਆ। ਤੇ ਪਹਿਲਾਂ ਹੀ ਮੰਮੀ ਕੰਟਰੋਲ 'ਚ ਰੱਖਣਾ ਸੀ ਨਾ ਉਹਨੂੰ।
ਨੀ ਕੰਟਰੋਲ ਤੇ ਬਥੇਰਾ ਸੀ, ਹੁਣ ਮੈਨੂੰ ਕੀ ਪਤਾ ਬਾਹਰ ਕੀ ਕਰਦੇ ਫਿਰਦੇ ਨਿਆਣੇ।
ਮੈਨੂੰ ਛੋਟੇ ਵਾਸੂ ਨੇ ਵੀ ਫੋਨ ਕਰਕੇ ਕਿਹਾ ਸੀ ਵੀ ਦੀਦੀ ਇਹ ਮੇਕਅਪ ਕਰਦੀ ਪੂਰਾ ਮੇਕਅਪ ਕਰਕੇ ਤੇ ਬਾਹਰ ਨਿਕਲੀ। ਮੈਂ ਮੰਮੀ ਨੂੰ ਕਿਹਾ ਸੀ ਵੀ ਇਹਨੂੰ ਨਾ ਜਾਣ ਦੇ, ਮੰਮੀ ਕਹਿੰਦੀ ਕੋਈ ਗੱਲ ਨਹੀਂ, ਤੈਨੂੰ ਬੜਾ ਹੈਗਾ ਪਤਾ, ਤੇ ਜਾਣ ਦਿੱਤਾ।
ਉਹ ਨਿੱਕੇ ਜਿਹੇ ਨੂੰ ਪਤਾ।
ਹੁਣ ਬੱਚਿਆਂ ਨੂੰ ਪੜ੍ਹਾਉਣਾ ਵੀ ਹੁੰਦਾ ਵਾ, ਘਰ ਥੋੜ੍ਹੀ ਪੜ੍ਹ ਲੈਣਾ ਹੁੰਦਾ। ਤੇ ਬੱਚੇ ਜੇ ਮਾਂ ਪਿਓ ਵਿਸ਼ਵਾਸ ਕਰਦਾ ਬੱਚਿਆਂ ਤੇ, ਤੇ ਬੱਚਿਆਂ ਨੂੰ ਵੀ ਚਾਹੀਦਾ ਵਾ ਆਪਣਾ ਯਕੀਨ ਬਣਾਉਣਾ।
ਹੁਣ ਕਿੱਥੇ ਲੱਭੀ? ਤੇ ਉਹ ਕੀ ਕਹਿੰਦੇ ਆ, ਇਹ ਇਹ ਕਹਿਣ ਡਿਆ ਸੀ ਵੀ ਕਹਿੰਦੀ ਮੈਂ ਬੱਬੂ ਨੂੰ ਮਿਲਣ ਚੱਲੀ, ਤੇ ਬੱਬੂ ਨੂੰ ਫੋਨ ਕਰੋ ਹਾਂ ਭਲਾ, ਹੈਗਾ ਨੰਬਰ ਕਿ ਨਹੀਂ?
ਨਾ।
ਮੇਰੇ ਕੋਲ ਹੈਗਾ ਨੰਬਰ, ਕਰਕੇ ਵੇਖਦੇ ਭਲਾ। ਲੈ, ਉਹ ਵੀ ਸੁੱਚ ਬੰਦ ਆਉਣ ਡਿਆ ਸੀ ਤੇ ਇਹਦਾ ਵੀ ਸੁੱਚ ਬੰਦ ਆਉਣ ਡਿਆ ਸੀ, ਦੋਵੇਂ ਫਿਰ ਭੱਜ ਗਈ ਮਾਂ ਪਾ ਗਈ ਸਿਰ 'ਚ ਸਵਾਹ ਸਾਡੇ।
ਆਹ
ਹੁਣ ਕੀ ਕਰਾਂਗੇ?
ਇਹੋ ਗੱਲ ਰਹਿੰਦੀ ਸੀ ਜਿਹੜੀ ਕਰ ਗਈ ਆ।
ਲੈ ਲੂ ਕੇ ਗਈ ਕੁਛ ਕਿ ਨਹੀਂ?
ਨਾ, ਮੈਨੂੰ ਹੁਣ ਕੀ ਪਤਾ, ਚੀਜ਼ਾਂ ਵੇਖੂੰਗੀ ਤੇ ਪਤਾ ਲੱਗੂਗਾ।
ਚਲ ਗਈ ਫਿਰ ਇਹ।
ਹਾਂ।
ਸਿਆਪਾ ਪਾ ਗਈ ਸਾਡੇ ਭਾ ਦਾ, ਅਸੀਂ ਤੇ ਨੱਕ ਵਿਖਾਉਣ ਜੋਗੇ ਨਹੀਂ ਰਹਿਣਾ ਬਾਹਰ। ਅੰਤਰੇ ਆ ਕਿਹੜਾ ਨਵਾਂ ਹੀ ਚੰਦ ਚਾੜ ਕੇ ਚਲ ਗਈ ਇਹ।
ਕੀ ਪਤਾ ਸਵੇਰ ਤੱਕ ਆ ਹੀ ਜਾਵੇ।
ਆਹ ਕਿਹਦਾ ਬੈਗ ਪਿਆ ਵਾ?
ਇਹ ਤੇ ਮੈਂ ਵੇਖਿਆ ਹੀ ਨਹੀਂਗਾ।
ਵੇਖਾਂ ਭਲਾ। ਆਹ ਤੇ ਉਹਦੇ ਹੀ ਕੱਪੜੇ ਸਾਰੇ ਬੈਗ 'ਚ ਪਾਏ।
ਫਿਰ ਖੜਨੇ ਹੋਣਗੇ ਤੇ ਖੜੇ ਨਹੀਂਗੇ। ਆ ਜੂਗੀ ਫਿਰ, ਫਿਰਦੀ ਤੁਰਦੀ ਕੀ ਪਤਾ ਆ ਹੀ ਜਾਵੇ।
ਓਹੋ, ਇਹ ਉਹਦੇ ਕੱਪੜੇ ਹੀ ਉਹ ਸਾਰੇ ਹੀ। ਵੇਖ, ਉਹਨੂੰ ਜਾਂ ਤੇ ਚੇਤਾ ਭੁੱਲ ਗਿਆ ਹੋਣਾ ਤੇ ਜਾਂ ਫਿਰ, ਪਰ ਚੇਤਾ ਥੋੜੀ ਬੈਗ ਦਾ ਥੋੜੀ ਭੁੱਲਣਾ ਸੀ, ਕਹਿੰਦੀ ਹੋਣੀ ਸ਼ੱਕ ਪੈ ਜਾਊਗਾ।
ਆਹੋ ਆਹੋ, ਤਾਂ ਨਹੀਂ ਖੜਿਆ।
ਹਾਂ ਮਾਮੀ ਜੀ, ਚਾੜ ਗਈ ਜੇ ਚੰਦ।
ਹੂੰ। ਅੱਛਾ।
ਆਈ ਇਹਨੇ ਲਿਖ ਕੇ ਤੇ ਵਿੱਚ ਪਾਈ ਉਹ ਚਿੱਠੀ ਵੀ ਮੇਰੀ ਨਾ ਇੰਤਜ਼ਾਰ ਕਰਿਓ, ਮੈਂ ਨਹੀਂ ਜੇ ਆਉਣਾ, ਮੈਂ ਤੇ ਬੱਬੂ ਨੇ ਵਿਆਹ ਕਰਾ ਲਿਆ ਵਾ।
ਅੱਛਾ।
ਕੋਰਟ ਮੈਰਿਜ ਕਹਿੰਦੀ ਸਾਡੀ ਪਹਿਲੋਂ ਦੀ ਲਿਖਿਆ, ਕੋਰਟ ਮੈਰਿਜ ਅਸੀਂ ਪਹਿਲੋਂ ਹੀ ਕਰਾਈ ਸੀਗੀ ਤੇ ਹੁਣ ਮੈਂ ਉਹਦੇ ਨਾਲ ਉਹਦੇ ਘਰ ਹੀ ਰਹਿਣਾ ਵਾ ਤੇ ਮੇਰਾ ਨਾ ਇੰਤਜ਼ਾਰ ਕਰਿਓ। ਹਾਏ ਹਾਏ ਨੀ ਤੇਰਾ ਸਿਆਪਾ ਹੋ ਜੇ। ਮੈਂ ਤੁਹਾਨੂੰ ਕਿਹਾ ਸੀ ਪਹਿਲੋਂ ਇਹਨੂੰ ਨਾ ਇੰਨੀ ਖੁੱਲ੍ਹ ਦਓ, ਉਦੋਂ ਤੇ ਜੀਨਾਂ ਟੋਪਾਂ ਪਾ ਪਾ ਕੇ ਜਾਂਦੀ ਹੁੰਦੀ ਸੀ, ਜਿੱਥੇ ਮਰਜ਼ੀ ਚਲ ਜਾਣਾ ਇਹਨੇ। ਹੁਣ ਕੀ ਕਰਾਂਗੇ? ਹੁਣ ਨੀ ਜੇ ਅਸੀਂ ਮੂੰਹ ਵਿਖਾਲਣ ਜੋਗੇ ਰਹਿ ਗਏ ਕਿਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਠੀਕ ਠਾਕ ਆ, ਉਮੀਦ ਹੈ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਫਿਰ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਰੂਬਰੂ ਕੀਤੀ ਹੈ। ਇਸ ਵੀਡੀਓ ਵਿੱਚ ਮਾਂ ਧੀ ਦੇ ਬਾਰੇ ਵਿੱਚ ਦੱਸਿਆ ਗਿਆ- ਗਿਆ ਹੈ। ਮਾਂ ਤੇ ਵੇਖੋ ਜੀ, ਮਾਂ ਤੇ ਧੀ ਦਾ ਰਿਸ਼ਤਾ ਜਿਹੜਾ ਬੜਾ ਗੂੜਾ ਤੇ ਪਵਿੱਤਰ ਤੇ ਪਿਆਰਾ ਰਿਸ਼ਤਾ ਹੁੰਦਾ ਹੈ। ਜਿਹੜੀ ਮਾਵਾਂ ਧੀਆਂ ਦਾ ਰਿਸ਼ਤਾ ਇੱਕ ਸਹੇਲੀਆਂ ਵਰਗਾ ਰਿਸ਼ਤਾ ਹੁੰਦਾ ਹੈ ਤੇ ਇਹਨਾਂ ਇਹਨਾਂ ਨੂੰ ਆਪਸ ਵਿੱਚ ਸਹੇਲੀਆਂ ਬਣ ਕੇ ਹੀ ਰਹਿਣਾ ਚਾਹੀਦਾ ਵਾ। ਮਾਵਾਂ ਨੂੰ ਆਪਣੀਆਂ ਧੀਆਂ ਦੀ ਹਰ ਗੱਲ ਸੁਣਨੀ ਚਾਹੀਦੀ ਆ, ਉਹਦੀ ਹਰ ਪ੍ਰੋਬਲਮ ਦਾ ਜਿਹੜਾ ਸੋਲਿਊਸ਼ਨ ਆ ਉਹਦੀ ਮਾਂ ਕੱਢ ਸਕਦੀ ਆ ਤੇ ਕੋਈ ਵੀ ਗੱਲ ਧੀਆਂ ਨੂੰ ਆਪਣੀ ਮਾਂ ਕੋਲੋਂ ਨਹੀਂ ਲੁਕਾਉਣੀ ਚਾਹੀਦੀ। ਵੇਖੋ ਜੀ, ਜੇਕਰ ਸਾਡੀ ਵੀਡੀਓ ਵਿੱਚ ਕੋਈ ਵੀ ਗਲਤੀ ਹੋ ਗਈ ਹੋਵੇ ਤੇ ਸਾਡੇ ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਆ ਕਰੋ ਵੀ ਤੁਹਾਡੀ ਵੀਡੀਓ ਵਿੱਚ ਆਹ ਕਮੀ ਪੇਸ਼ੀ ਆ ਤੇ ਅੱਗੇ ਤੋਂ ਆਪਾਂ ਉਹ ਜਿਹੜੀ ਆ ਆਪਣੀ ਗਲਤੀ ਉਹ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਉਹ ਸਾਡੀ ਵੀਡੀਓ ਬਣਾਉਣ ਦਾ ਇਹ ਮਕਸਦ ਨਹੀਂ ਆ ਵੀ ਅਸੀਂ ਕਿਸੇ ਦਾ ਦਿਲ ਦੁਖਾਈਏ। ਇਹ ਰਿਐਲਿਟੀ ਵਿੱਚ ਜੋ ਕੁਝ ਹੋਣ ਡਿਆ ਅੱਜ ਕੱਲ੍ਹ ਕੁੜੀਆਂ ਦੇ ਨਾਲ, ਅਸੀਂ ਤੇ ਬਸ ਉਹੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਹੋਰ ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੇ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।
ਕਰਿਓ,
ਜੇ ਕੋਈ ਗਲਤੀ ਹੋ ਗਈ ਹੋਵੇ ਤੇ ਸਾਨੂੰ ਮਾਫ ਕਰਿਓ।
ਮਾਫ ਕਰਨ।
ਧੰਨਵਾਦ।